ਜੀ ਬਾਈ, ਬਹੁਤ ਟਾਈਮ ਗਰਮੀ ਚੋਂ ਰਾਹਤ ਮਿਲੂਗੀ। ਅੱਜ ਦਾ ਬਲੌਗ ਮੀਂਹ ਬਾ ਬੱਦਲ ਦੇਖ ਸਕਦੇ ਹੋ ਤੁਸੀਂ, ਕੇਰਾਂ ਤਾਂ ਆ ਗਿਆ ਹਨੇਰੀ, ਬੇਸ਼ੱਕ ਕੜਾ ਕੇ ਲੈ ਜੇ ਇਹਨੂੰ। ਕੇਰਾਂ ਦਾ ਦੇਖ ਲੈ ਰੱਬ ਨੇ ਨਜ਼ਾਰਾ ਬੰਨਤਾ। ਰੱਬਾ ਪਾ ਦੇ ਹੁਣ, ਲੰਘਾ ਕੇ ਨਾ ਲੈ ਕੇ ਜਾਈਂ। ਆਹ ਤੁਸੀਂ ਦੇਖ ਸਕਦੇ ਹੋ ਪੰਛੀ ਵੀ ਨੱਚਣ ਲੱਗ ਗਏ ਨੇ। ਪਿੱਛੇ ਜਿੱਦਾਂ ਪਸ਼ੂ ਲਾਈ ਮੀਂਹ ਪਈ ਵੀ ਜਾਂਦਾ। ਇਹ ਹੈ ਜੀ ਪਿੰਡ ਘੜੈਲੀ, ਜ਼ਿਲ੍ਹਾ ਬਠਿੰਡਾ ਨੇੜੇ ਸੋ ਅੱਜ ਦੀ ਬਾਰਿਸ਼ ਅੱਜ ਤਾਂ ਬਹੁਤ ਵਧੀਆ ਗੱਲ ਹੈ। ਹਵਾ ਵੀ ਬਹੁਤ ਚੱਲ ਪਈ, ਬੱਦਲ ਵੀ ਲੰਘਾਈ ਜਾਂਦੀ ਹੈ ਹਵਾ ਇਹ। ਲਾਈਟ ਵੀ ਭੱਜ ਗਈ, ਝੋਨਾ ਲਾਉਣਾ ਸੀਗਾ। ਚਲੋ ਰੰਗ ਕਰਤਾਰ ਦੇ। ਹਾਂਜੀ, ਗਰਮੀ ਤੋਂ ਮਿਲ ਗਈ ਰਾਹਤ, ਰੱਬ ਨੇ ਕਿਰਪਾ ਕਰਤੀ, ਬਾਰਿਸ਼ ਆ ਗਈ ਖੁੱਲੀ ਡੁੱਲੀ। ਆਹ ਤੁਸੀਂ ਦੇਖ ਸਕਦੇ ਹੋ ਨਜ਼ਾਰੇ ਬੱਝੇ ਪਏ ਆ, ਮਰਦਿਆਂ ਨੂੰ ਮੀਂਹ ਆਇਆ ਬਾਈ। ਖੜ ਜਾ ਤੇਰੀ ਭੈਣ, ਖੜ ਖੜ, ਖੜਿਆ ਨਹੀਂ ਜਾਂਦਾ। ਦੇਖ ਉਹ ਕੀ ਆਂਹਦੇ ਹੁੰਦੇ ਆ ਵਾਟਰਫਾਲ, ਲਹਿਰਾਂ ਹੀ ਵਗਦੀਆਂ, ਲਹਿਰਾਂ ਹੀ। ਦੇਖ ਬੈਠਿਆ ਨਾ ਮਸਤ ਹੋਏ ਪਸ਼ੂ ਆ ਝਰਨਾ ਦੇ। ਆਪਾਂ ਚੱਲਦੇ ਹਾਂ ਹੁਣ ਪਿੰਡ ਬੰਨੀ ਨੂੰ, ਉਧਰ ਦਿਖਾਉਂਦੇ ਆ ਮਾਹੌਲ। ਲਓ ਹੁਣ ਆਪਾਂ ਬਾ- ਪਿੰਡ ਬੰਨੀ ਨੂੰ ਚੱਲਦੇ ਆ ਬਾਈ। ਨਾਲੇ ਨੂਲੇ ਦੇਖਦਾ ਉੱਪਰ ਦੀ ਹੋਏ ਪਏ ਆ। ਛੱਪੜ ਵੀ ਖਾਲੀ ਹੋਏ ਪਏ ਸੀਗੇ, ਤਾਂ ਛੱਪੜ ਦਾ ਕਰੇ ਸੀ ਖਾਲੀ, ਕਿਉਂਕਿ ਗੰਦਾ ਪਾਣੀ ਨਾਲੀਆਂ ਦਾ ਉਹਦੇ 'ਚ ਪਈ ਜਾਂਦਾ ਹੁੰਦਾ ਸੀ। ਮੀਂਹ ਨਾਲ ਫੇਰ ਦੁਬਾਰੇ ਭਰ ਜਾਣਗੇ। ਕੁਦਰਤੀ ਬਨਸਪਤੀ ਰੰਗ ਹੀ ਲੱਗੇ ਪਏ ਆ ਜਿਹੜੇ ਆ ਦੇ ਆਉਂਦਾ ਤਾਰੀਆਂ ਦੇ।
ਚਲੋ ਚੱਲਦੇ ਹਾਂ ਆਪਾਂ ਹੁਣ ਉਧਰ। ਜਿਹੜਾ ਪਿੰਡ ਵਾਲਾ ਮੀਂਹ ਸਾਡੇ ਇੱਕ ਆਏ ਆ ਬਈ ਪਿੰਡ ਦੇ ਵਿੱਚ ਨਾ ਇੰਨਾ ਜ਼ਰੂਰ ਪਿੰਡ 'ਚ ਪਾਣੀ ਨਹੀਂ ਖੜਦਾ, ਸਾਰਾ ਪਾਣੀ ਇੱਧਰ ਨੂੰ ਛੱਪੜਾਂ ਕੰਨੀ ਨਹੀਂ ਆਉਂਦਾ, ਇੱਕ ਪਾਸੇ ਨੂੰ ਢਾਲ ਆ। ਸੋ ਤੁਹਾਨੂੰ ਦਿਖਾਉਂਦੇ ਹਾਂ ਚੱਲ ਕੇ ਉਧਰੋਂ ਕਿਵੇਂ ਪਾਣੀ ਆਉਂਦਾ। ਆਹ ਦੇਖ ਸਕਦੇ ਹੋ ਗੁਰਦੁਆਰਾ, ਗੁਰਦੁਆਰੇ ਦੀ ਬੈਕ ਸਾਈਡ ਤੇ ਦੇਖ ਜਾਂਦਾ ਪਾਣੀ। ਵਧੀਆ ਪਏ ਆ ਨਾ ਨਜ਼ਾਰੇ, ਕੁਦਰਤ ਦਾ ਕੁਦਰਤੀ ਹੁੰਦਾ ਪਾਣੀ ਹੈ ਨਾ। ਆਉਂਦੀ ਆ ਫੀਲਿੰਗ, ਦੇਖ ਦੇਖ ਜਵਾਕ ਨੱਚਦੇ, ਦੇਖ ਫੀਲਿੰਗ ਆਉਂਦੀ ਆ ਨਾ ਇਥੋਂ ਪਹਾੜਾਂ ਦੀ। ਪੈਂਦੇ ਆ ਝਰਨੇ ਦੇਖ। ਆਹ ਲੇਕ ਆ ਸਾਡੇ ਪਿੰਡ ਦੀ ਬਾਈ, ਕਿਉਂ ਡਿੱਗਦਾ ਨਾ ਲੇਕ 'ਚ ਪਾਣੀ, ਦੇਖ ਆਉਂਦਾ ਨਾ ਨਜ਼ਾਰਾ ਲੇਕ ਦਾ। ਥੋੜਾ ਆਪਾਂ ਖੇਤਾਂ ਕੋਲੋਂ ਵਾਪਸ ਆਵਾਂ, ਖੇਤਾਂ ਕੋਲੇ ਨਾ ਗੇੜਾ ਮਾਰੇ ਆਉਂਦੇ ਆ, ਘਾਰਾ ਘੂਰਾ ਤਾਂ ਨਹੀਂ ਪੈ ਗਿਆ ਕਿਤੇ। ਚੱਲਦੇ ਆ, ਇਹ ਫਿਰਨੀ ਆ ਗਈ ਪਿੰਡ ਦੇ ਉੱਤੋਂ ਦੀ, ਉੱਪਰ ਖੇਤ ਆ ਜਾਣਗੇ ਤੇ ਪਿੰਡ ਦੇ ਉੱਤੋਂ ਦੀ ਇੱਕ ਇੱਧਰ ਛੱਪੜ ਆ ਗਿਆ ਦੇ ਤੇ ਛੋਟਾ ਛੱਪੜ ਆ ਗਿਆ। ਵਗਦੇ ਝਰਨੇ ਨੀ ਹੈ ਝਰਨੇ, ਹਾਏ ਵਗਦੇ ਝਰਨੇ ਅੜੀਏ ਵੇਖੀਂ ਕੋਲ ਖਲੋ ਕੇ ਨੀ, ਕਿੱਦਾਂ ਵਾਰਸ ਮੁੱਕੇ ਹਾਏ ਪਾਣੀ ਪੱਤਿਆਂ ਉੱਤੋਂ। ਲਓ ਜੀ ਆ ਆ ਗਿਆ ਖੇਤਾਂ ਨਜ਼ਾਰਾ। ਹੁਣ ਇੱਧਰ ਨੂੰ ਆ ਗੰਦਾ ਨਾਲਾ ਆ ਗਿਆ ਜਿਹਦੇ 'ਚ ਗੰਦਾ ਪਾਣੀ ਆਉਂਦਾ। ਝੋਨੇ ਲੱਗੇ ਪਏ ਆ, ਮੱਕੀਆਂ ਖੜੀਆਂ ਸਾਰੀਆਂ। ਇੱਧਰ ਹੁਣ ਮੱਕੀਆਂ ਵਾਲਾ ਏਰੀਆ ਆ ਗਿਆ ਸਾਰਾ ਮੱਕੀਆਂ ਦਾ। ਮੱਕੀ ਦੀ ਵੀ ਆਮਦ ਫਿਰ ਵੀ ਸਾਡੇ ਪਿੰਡ 'ਚ ਬਹੁਤ ਆ, ਪਰ ਫਿਰ ਵੀ ਘਟੀ ਆ। ਉਹ ਤੁਸੀਂ ਦੇਖ ਸਕਦੇ ਹੋ ਕਿਵੇਂ ਦੇਖੋ ਪਾਣੀ ਨੂੰ ਬੰਦ ਕਰਦੇ ਹੋਏ। ਸੋ ਦੱਸਿਓ ਕਿੱਥੇ ਕਿੱਥੇ ਮੀਂਹ ਪਿਆ ਬਾਈ ਹੈ, ਤੇ ਦਿਖਾਇਓ ਮੀਂਹ ਦੇ ਨਜ਼ਾਰੇ। ਸੋ ਇਹ ਸੀ ਅੱਜ ਦਾ ਬਲੌਗ, ਆਪਾਂ ਮੀਂਹ ਦਾ ਥੋੜਾ ਜਿਹਾ ਕਵਰ ਕੀਤਾ, ਗੇੜੇ ਸ਼ੇੜੇ ਕੱਢੇ ਨਾ, ਖੇਤ ਗੇੜਾ ਮਾਰ ਕੇ ਨੇ ਬਲੌਗ ਬਣਾ ਲਿਆ। ਧੰਨਵਾਦ।